ਅੱਜ ਉਹਨਾਂ ਦਾ ਪਹਿਲਾ ਜੁਡੀਸ਼ੀਅਲ ਰਿਮਾਂਡ ਖਤਮ ਹੋਇਆ ਤੇ ਸੈਕੰਡ ਜੁਡੀਸ਼ੀਅਲ ਰਿਮਾਂਡ ਸ਼ੁਰੂ ਹੋ ਗਿਆ। ਉਸ ਤੋਂ ਪਹਿਲਾਂ 2 ਦਿਨ ਪੁਲਿਸ ਰਿਮਾਂਡ ਤੇ ਰਹੇ ਸੀਗੇ।
ਦਾ ਵੀ ਜ਼ਿਕਰ ਕਰਿਆ ਸੀਗਾ ਜੀ ਉਹਨਾਂ ਨੇ ਕਿ ਮੌਕੇ ਦੇ ਉੱਤੇ ਸ਼ਾਇਦ ਦੋ ਲੋਕ ਸੀ ਜਾਂ ਤਿੰਨ ਲੋਕ ਸੀਗੇ, ਕਿਉਂਕਿ ਉੱਥੇ ਪੂਰੇ ਘਟਨਾਕ੍ਰਮ ਦੇ ਵਿੱਚ ਨਾਲ ਕੌਣ ਸੀਗਾ, ਇਹ ਚੀਜ਼ਾਂ ਉਹ 'ਚ ਕਲੀਅਰ ਹੋ ਜਾਣਗੀਆਂ ਸੀ।
ਬਿਲਕੁਲ ਜੀ, CCTV ਹੁਣ ਜਿੱਥੋਂ ਉਤਰੇ ਆ, ਜਿਹੜੇ ਰੂਟ ਨੂੰ ਆਏ ਆ, ਸਾਰਾ ਹੀ ਕਵਰਡ ਹੈ, ਕੈਮਰਿਆਂ ਨਾਲ ਕਵਰਡ ਏਰੀਆ ਸਾਰਾ, ਸਾਡਾ ਬਿਲਡਿੰਗ ਕਵਰਡ ਹੈ। ਉਹਦੇ 'ਚ ਇੱਕ ਇੱਕ ਚੀਜ਼ ਕਲੀਅਰ ਹੋ ਜਾਣੀ ਹੈ ਵੀ ਕੌਣ ਸੀਗਾ, ਕੌਣ ਨਹੀਂ ਸੀਗਾ। ਵੈਸੇ ਉਹ ਇਕੱਲੇ ਹੀ ਸੀਗੇ। ਇਹ ਹੁਣ ਜਦੋਂ ਤੱਕ ਚਲਾਨ ਪੇਸ਼, 90 ਦਿਨ ਦੇ ਵਿੱਚ ਪੁਲਿਸ ਨੇ ਚਲਾਨ ਪੇਸ਼ ਕਰਨਾ, ਜੋ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਹੈ। ਚਲਾਨ ਪੇਸ਼ ਹੋਣ ਤੋਂ ਬਾਅਦ ਫਿਰ ਚਾਰਜ ਤੇ ਫਿਰ ਐਵੀਡੈਂਸ ਅੱਗੇ ਸ਼ੁਰੂ ਹੋਊਗਾ, ਤੇ ਜਦ ਤੱਕ ਚਲਾਨ ਪੇਸ਼ ਨਹੀਂ ਹੁੰਦਾ, ਜਦ ਤੱਕ ਇਹਨਾਂ ਦੀ 14-14 ਦਿਨ ਦਾ ਪੁਲਿਸ ਜੁਡੀਸ਼ੀਅਲ ਰਿਮਾਂਡ ਚੱਲਦਾ।
ਸਤਿ ਸ਼੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਜਿਵੇਂ ਇੱਕ IRS ਦੇ ਕਤਲ ਮਾਮਲੇ ਦੇ ਵਿੱਚ ਮਲਵਿੰਦਰ ਸਿੱਧੂ, ਯਾਨੀ ਕਿ ਉਹਨਾਂ ਦੇ ਸਹੁਰੇ ਦੀ ਗ੍ਰਿਫਤਾਰੀ ਹੁੰਦੀ ਹੈਗੀ, ਜਿਹੜੇ ਸਾਬਕਾ AIG ਨੇ, ਤੇ ਉਸ ਦੇ ਵਿੱਚ 14 ਦਿਨ ਦੇ ਬਾਅਦ ਅੱਜ ਫੇਰ ਇੱਕ ਵਾਰੀ ਜਿਹੜੀ ਪੇਸ਼ੀ ਹੈ ਮਲਵਿੰਦਰ ਸਿੱਧੂ ਹੋਰਾਂ ਦੀ ਹੋਈ ਹੈ। ਕੀ ਕੁਝ ਹੋਇਆ ਤੇ ਅੱਗੇ ਮਾਮਲਾ ਕਿਵੇਂ ਵੱਧ ਰਿਹਾ? ਕਿਉਂਕਿ ਇਸ ਮਾਮਲੇ ਨੂੰ ਲੈ ਕੇ ਦੇਖਿਆ ਜਾਵੇ ਪੂਰੇ ਪੰਜਾਬ ਦੀ ਤੇ ਖਾਸ ਤੌਰ ਤੇ ਜੇ ਦੇਖੀਏ ਤਾਂ ਕਿਉਂਕਿ ਦੋ ਇੱਕ ਅਫਸਰਸ਼ਾਹੀ ਦੇ ਨਾਲ ਜੁੜਿਆ ਹੋਇਆ ਮਾਮਲਾ ਸੀ, ਭਾਵੇਂ ਪਰਿਵਾਰਕ ਕਲੇਸ਼ ਦੇ ਚੱਲਦੇ ਤੱਕਰ ਇਹ ਜੇ ਕਹੀਏ ਅੰਜਾਮ ਤੱਕ ਪਹੁੰਚਦਾ ਹੈ, ਤਾਂ ਹਰ ਕਿਸੇ ਦੀ ਨਿਗਾਹ ਇਹਦੇ ਤੇ ਬਣੀ ਹੋਈ ਸੀਗੀ। ਸਾਡੇ ਨਾਲ ਐਡਵੋਕੇਟ ਰਵਿੰਦਰ ਬਾਸੀ ਨੇ ਹੈਗੇ, ਮਲਵਿੰਦਰ ਸਿੱਧੂ ਹੋਰਾਂ ਦੇ ਐਡਵੋਕੇਟ ਨੇ। ਬਾਸੀ ਸਾਹਿਬ, 14 ਦਿਨ ਦੀ ਪਿਛਲੀ ਵਾਰੀ ਭੇਜਿਆ ਸੀ ਉਹਨਾਂ ਨੂੰ, ਅੱਜ ਵੀ ਦੁਬਾਰੇ ਉਹਨਾਂ ਨੂੰ ਪੇਸ਼ ਕਰਿਆ ਹੋਣਾ, ਕੀ ਕੁਝ ਰਿਹਾ ਤੇ ਕਦੋਂ ਦੀ ਡੇਟ ਪਈ ਹੈ?
ਦੇਖੋ, ਅੱਜ ਉਹਨਾਂ ਦਾ ਪਹਿਲਾ ਜੁਡੀਸ਼ੀਅਲ ਰਿਮਾਂਡ ਖਤਮ ਹੋਇਆ ਤੇ ਸੈਕੰਡ ਜੁਡੀਸ਼ੀਅਲ ਰਿਮਾਂਡ ਸ਼ੁਰੂ ਹੋ ਗਿਆ। ਉਸ ਤੋਂ ਪਹਿਲਾਂ 2 ਦਿਨ ਪੁਲਿਸ ਰਿਮਾਂਡ ਤੇ ਰਹੇ ਸੀਗੇ, ਤੇ ਇਸ ਦਰਮਿਆਨ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀਗੀ ਵੀ ਜਿਹੜੀ ਮੂਵਮੈਂਟ ਉਹਨਾਂ ਦੀ ਰਹੀ ਹੈ ਉਸ ਦਿਨ, ਉਹਨੂੰ ਦੇਖਣ ਵਾਸਤੇ ਵੀ ਜਿਹੜੇ CCTV ਫੁਟੇਜਸ ਹੈਗੀਆਂ, ਜਿੱਥੇ ਇੱਥੇ ਸਾਡੇ ਕੈਮਰੇ ਲੱਗੇ ਹੋਏ ਆ, ਉਹਨਾਂ ਸਾਰਿਆਂ ਦੀ ਜਿਹੜੀ ਉਹਨੂੰ ਪ੍ਰੀਜ਼ਰਵ ਕੀਤਾ ਜਾਵੇ ਰਿਕਾਰਡਿੰਗ ਨੂੰ, ਤਾਂ ਕਿ ਇਨਵੈਸਟੀਗੇਸ਼ਨ 'ਚ ਹੈਲਪ ਹੋ ਸਕੇ। ਕਿਉਂਕਿ ਉਹਨਾਂ ਨੇ ਬੇਟੇ ਨੂੰ ਵੀ ਇਹਦੇ 'ਚ ਉਲਝਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਦੇ ਨੂੰ, ਬਟ ਉਹ ਟਿਊਸ਼ਨ ਪੜ੍ਹਦਾ 25 ਸੈਕਟਰ, ਤੇ ਜਿਹੜੇ ਜਿਹੜੇ ਸਪੋਟਸ ਦੇ ਉੱਤੇ ਸਾਨੂੰ ਜ਼ਰੂਰਤ ਸੀ, ਉਹ ਅਸੀਂ ਸਾਰੀਆਂ ਪ੍ਰੀਜ਼ਰਵ ਕਰਵਾ ਲਈਆਂ। ਤਾਂ
ਕਈ ਲੋਕਾਂ ਦਾ ਹੋਰ ਦਾ ਵੀ ਜ਼ਿਕਰ ਕਰਿਆ ਸੀਗਾ ਜੀ ਉਹਨਾਂ ਨੇ ਕਿ ਮੌਕੇ ਦੇ ਉੱਤੇ ਸ਼ਾਇਦ ਦੋ ਲੋਕ ਸੀ ਜਾਂ ਤਿੰਨ ਲੋਕ ਸੀਗੇ, ਕਿਉਂਕਿ ਉੱਥੇ ਪੂਰੇ ਘਟਨਾਕ੍ਰਮ ਦੇ ਵਿੱਚ ਨਾਲ ਕੌਣ ਸੀਗਾ, ਇਹ ਚੀਜ਼ਾਂ ਉਹ 'ਚ ਕਲੀਅਰ ਹੋ ਜਾਣਗੀਆਂ ਸੀ।
ਬਿਲਕੁਲ ਜੀ, CCTV ਹੁਣ ਜਿੱਥੋਂ ਉਤਰੇ ਆ, ਜਿਹੜੇ ਰੂਟ ਨੂੰ ਆਏ ਆ, ਸਾਰਾ ਹੀ ਕਵਰਡ ਹੈ, ਕੈਮਰਿਆਂ ਨਾਲ ਕਵਰਡ ਏਰੀਆ ਸਾਰਾ, ਸਾਡਾ ਬਿਲਡਿੰਗ ਕਵਰਡ ਹੈ। ਉਹਦੇ 'ਚ ਇੱਕ ਇੱਕ ਚੀਜ਼ ਕਲੀਅਰ ਹੋ ਜਾਣੀ ਹੈ ਵੀ ਕੌਣ ਸੀਗਾ, ਕੌਣ ਨਹੀਂ ਸੀਗਾ। ਵੈਸੇ ਉਹ ਇਕੱਲੇ ਹੀ ਸੀਗੇ, ਬਟ ਪਰਿਵਾਰ ਐਲੀਗੇਸ਼ਨ ਲਾ ਰਿਹਾ ਸੀ, ਉਹ ਇਨਵੈਸਟੀਗੇਸ਼ਨ 'ਚ ਕਲੈਰੀਫਾਈ ਹੋ ਜਾਏਗਾ ਉਹਦੇ ਨਾਲ। ਤਾਂ ਕਰਕੇ
ਇਹਦੇ 'ਚ ਹੁਣ ਦੁਬਾਰੇ ਕਦੋਂ ਦੀ ਡੇਟ ਹੈ ਜੀ? ਤੇ ਹੁਣ ਜਿਹੜੀ ਇਹ 14 ਦਿਨ ਦੀ ਜਿਵੇਂ ਫਸਟ ਉਹਨਾਂ ਦੀ ਜੁਡੀਸ਼ਲੀ ਰਿਮਾਂਡ ਪੂਰਾ ਹੋਇਆ, ਨੈਕਸਟ ਸ਼ੁਰੂ ਹੋ ਗਿਆ, ਇਹ ਕਦੋਂ ਤੱਕ ਫਿਰ ਅੱਗੇ ਜਾਰੀ ਰਹੂਗਾ?
ਹੁਣ 4 ਤਰੀਕ ਪਈ ਇਹਦੇ 'ਚ, ਤੇ ਇਹ ਹੁਣ ਜਦੋਂ ਤੱਕ ਚਲਾਨ ਪੇਸ਼, 90 ਦਿਨ ਦੇ ਵਿੱਚ ਪੁਲਿਸ ਨੇ ਚਲਾਨ ਪੇਸ਼ ਕਰਨਾ, ਜੋ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਹੈ। ਚਲਾਨ ਪੇਸ਼ ਹੋਣ ਤੋਂ ਬਾਅਦ ਫਿਰ 4 ਤੇ ਫਿਰ ਐਵੀਡੈਂਸ ਅੱਗੇ ਸ਼ੁਰੂ ਹੋਊਗਾ, ਤੇ ਜਦ ਤੱਕ ਚਲਾਨ ਪੇਸ਼ ਨਹੀਂ ਹੁੰਦਾ, ਜਦ ਤੱਕ ਇਹਨਾਂ ਦੀ 14-14 ਦਿਨ ਦਾ ਪੁਲਿਸ ਜੁਡੀਸ਼ੀਅਲ ਰਿਮਾਂਡ ਚੱਲਦਾ ਰਹੇਗਾ।
ਇਹਦੇ 'ਚ ਇੱਕ ਚੀਜ਼ ਲਾਸਟ 'ਚ ਬੱਸੀ ਸਾਹਿਬ ਕਿ ਜਦੋਂ ਜੇ ਕਿਉਂਕਿ 2 ਦਿਨ ਦਾ ਜਿਵੇਂ ਰਿਮਾਂਡ ਲਿਆ ਸੀ ਪੁਲਿਸ ਨੇ, ਕੋਈ ਉਦੋਂ ਦਿਖਾਈ ਸੀ ਕੋਈ ਰਿਕਵਰੀ ਜਾਂ ਕੋਈ ਹੋਰ ਜਾਣਕਾਰੀ? ਕਿਉਂਕਿ 2 ਦਿਨ ਦਾ ਜਿਹੜਾ ਪੁਲਿਸ ਦੇ ਕੋਲੇ ਰਿਮਾਂਡ ਰਿਹਾ, ਉਹਦੇ ਵਿੱਚ ਉਹਨਾਂ ਨੇ ਕੀ ਉਹ ਦਿਖਾਇਆ?
ਨਹੀਂ, ਉਹਦੇ 'ਚ ਵੈਪਨ ਰਿਕਵਰ ਹੋ ਗਿਆ ਸੀਗਾ, ਤੇ ਬਾਕੀ ਪੁਲਿਸ ਨੇ ਜਿਹੜਾ ਕ੍ਰਾਈਮ ਸੀਨ ਹੈ ਉਹਨੂੰ ਰੀਕ੍ਰੀਏਟ ਕਰਕੇ
ਰੀਕ੍ਰੀਏਟ ਕੀਤਾ ਸੀ।
ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤਾਂ ਐਵੇਂ ਕਰਕੇ ਜੋ ਇਹਦੇ 'ਚ ਕੁਛ ਲੰਬੇ ਚੌੜੀ ਇੰਟਰੋਗੇਸ਼ਨ ਤਾਂ ਹੈ ਨਹੀਂ ਸੀ, ਤੇ ਇਸ ਕਰਕੇ ਉਹ ਉਹਨਾਂ ਨੇ ਉਹਦੇ ਵਿੱਚ ਮੇਨ ਉਹਨਾਂ ਦਾ ਆਪਣਾ ਵੈਪਨ ਜਿਹੜਾ ਸੀਗਾ ਜੋ ਉੱਤੋਂ ਰਿਕਵਰ ਕਰ ਲਿਆ ਸੀ।
ਉਹ ਵੇਟ ਚਲਾਉਂਦੀ ਹੈ,
ਹਾਂ, ਉਹ ਲੈ ਲਿਆ ਸੀ, ਰਿਕਵਰ ਕਰਿਆ ਸੀ।
ਕਿਉਂਕਿ ਇਸ ਪੂਰੇ ਮਾਮਲੇ ਨੂੰ ਦੇਖੀਏ ਤਾਂ ਜਿਸ ਤਰ੍ਹਾਂ ਦੇ ਨਾਲ ਜਿਹੜੀ ਉਹਨਾਂ ਦੇ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਜਿਹੜੀ FIR ਲਿਖਾਈ ਜਾਂਦੀ ਹੈ ਤੇ ਉਹਦੇ ਵਿੱਚ ਜਿਸ ਤਰ੍ਹਾਂ ਦੇ ਜੇ ਕਹੀਏ ਕਿ ਸ਼ੰਕੇ ਖੜੇ ਹੁੰਦੇ ਨੇ, ਤਾਂ ਉਹਨੂੰ ਲੈ ਕੇ ਪੁਲਿਸ ਵਾਲਿਆਂ ਕੀ ਇਨਵੈਸਟੀਗੇਟ ਕਰਕੇ ਜਿਹੜਾ ਚਲਾਨ ਪੇਸ਼ ਕਰੂ, ਉਦੋਂ ਬਾਅਦ ਦੇਖਣਾ ਹੋਊਗਾ ਕਿਸ ਤਰ੍ਹਾਂ ਦੇ ਨਾਲ ਕੇਸ ਮੋੜ ਲੈਂਦਾ। ਪਰ ਸ਼ੁਰੂਆਤੀ ਦੌਰ ਦੇ ਵਿੱਚ ਕਹਿ ਸਕਦੇ ਹਾਂ 14 ਦਿਨ ਦੀ ਹਿਰਾਸਤ ਜਿਵੇਂ ਉਹਨਾਂ ਦੀ ਪੂਰੀ ਹੋਈ ਹੈ, ਤਾਂ ਹੁਣ ਅੱਗੇ 14 ਦਿਨ ਦੀ ਫੇਰ ਰਹੂਗੀ। ਉਸ ਤੋਂ ਬਾਅਦ ਜਿਹੜੀ CCTV ਨੇਗੇ, CCTV footage ਜਦੋਂ ਕੋਰਟ ਦੇ ਵਿੱਚ ਆਉਣੀ ਹੈ, ਕਿਉਂਕਿ ਪ੍ਰੀਜ਼ਰਵ ਉਹਨਾਂ ਨੂੰ ਕਰਨ ਵਾਸਤੇ ਕਿਹਾ ਗਿਆ, ਤਾਂ ਫਿਰ ਇਹ ਵੀ ਚੀਜ਼ ਸਪਸ਼ਟ ਹੋਊਗੀ ਕਿ ਆਖਰ ਉਹਨਾਂ ਦੇ ਨਾਲ, ਮਨਵਿੰਦਰ ਸਿੱਧੂ ਦੇ ਨਾਲ ਕੋਈ ਹੋਰ ਵੀ ਸੀਗਾ, ਇਕੱਲੇ ਸੀ, ਕੌਣ-ਕੌਣ ਸੀਗਾ, ਜੇ ਕੋਈ ਹੋਰ ਸੀਗਾ ਤਾਂ ਇਹ ਚੀਜ਼ਾਂ ਹੁਣ CCTV ਜਿਹੜੀ ਫੁਟੇਜ ਹੈ ਉਹਦੇ ਤੋਂ ਸਪਸ਼ਟ ਹੋਣਗੀਆਂ। ਸੀਨੀਅਰ ਵੀਡੀਓ ਜਰਨਲਿਸਟ ਮਿਤੇਜ ਨਾਲ ਸੁਮੀਤ ਸਿੰਘ, Rozana Spokesman TV, Chandigarh.